ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਅੱਜ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਨਾ ਗੱਲ ਕਰਾਂਗੇ ਜਾਂ ਮੈਂ ਤੁਹਾਨੂੰ ਦੱਸੂੰਗਾ ਕੋਈ ਕੰਟਰੀ ਯੂਰਪ ਦੇ ਜਿਨ੍ਹਾਂ ਦੇ ਵਿੱਚ ਤੁਸੀਂ ਈਜ਼ੀ ਆ ਸਕਦੇ ਆ ਤੇ workparmit ਤੇ ਤੇ ਵੀਜ਼ਾ ਵੀ ਜਿਹੜਾ ਵਾ ਸੌ ਪਰਸੈਂਟ ਹੀ ਤਕਰੀਬਨ ਲੱਗਦਾ ਵਾ। ਟਾਈਮ ਥੋੜ੍ਹਾ ਸਾ ਲੱਗ ਸਕਦਾ ਵਾ, ਬਟ ਜਿਹੜਾ ਵੀਜ਼ਾ ਉਹ ਲੱਗ ਜਾਂਦਾ ਵਾ। ਮੈਂ ਵਨ ਬਾਏ ਵਨ ਤੁਹਾਨੂੰ ਕੰਟਰੀ ਦੱਸ ਦੱਸ ਦੂੰਗਾ, ਬਾਕੀ ਡਿਸੀਜਨ ਤੁਸੀਂ ਖੁਦ ਲੈਣਾ ਕਿ ਤੁਸੀਂ ਕਿੱਥੇ ਜਾਣਾ ਚਾਹੁੰਦੇ, ਕਿਹੜੀ ਕੰਟਰੀ ਵਿੱਚ। ਯੂਰਪ ਦੇ ਕੁਝ ਕੰਟਰੀ ਇੱਦਾਂ ਦੇ ਆ ਜਿਹੜੇ workparmit ਦੇ ਵਿੱਚ ਕਾਫੀ ਲੋਕਾਂ ਨੂੰ ਸੱਦ ਰਹੇ ਆ, ਮਤਲਬ ਇਹਨਾਂ ਕੰਟਰੀਆਂ ਨੂੰ ਬਹੁਤ ਜ਼ਿਆਦਾ ਵਰਕਰਾਂ ਦੀ ਲੋੜ ਆ। ਸਭ ਤੋਂ ਪਹਿਲਾਂ ਗੱਲ ਕਰ ਲੈਂਦੇ ਹਾਂ ਹੰਗਰੀ ਦੀ। ਹੰਗਰੀ ਦੀ ਜਿਹੜੀ ਇਸ ਟਾਈਮ ਜਿਹੜੀ ਇਮੀਗ੍ਰੇਸ਼ਨ ਉਹ ਬੰਦ ਆ ਅਤੇ ਜਿਹੜੀ ਆ ਅਗਲੇ ਮਹੀਨੇ ਸ਼ਾਇਦ ਜਿਹੜੀ ਇਮੀਗ੍ਰੇਸ਼ਨ ਓਪਨ ਹੋ ਜੂਗੀ। ਬਟ ਹੰਗਰੀ ਇਹਦੇ ਪਹਿਲੇ ਲੋਅ ਕੁਝ ਹੋਰ ਸੀ, ਹੁਣ ਲੋਅ ਕੁਝ ਹੋਰ ਆ। ਹੁਣ ਲੋਅ ਜਿਹੜੇ ਉਹ ਇਹ ਹੈਗੇ ਆ ਕਿ ਤਿੰਨ ਸਾਲ ਬਾਅਦ, ਤਿੰਨ ਸਾਲ ਤੁਸੀਂ ਇੱਥੇ ਕੰਮ ਕਰਦੇ ਹੋ, ਉਸ ਤੋਂ ਬਾਅਦ 'ਚ ਤਿੰਨ ਸਾਲ ਤੋਂ ਬਾਅਦ 'ਚ ਤੁਹਾਡਾ ਜਿਹੜਾ workparmit ਉਹ ਰੀਨਿਊ ਨਹੀਂ ਹੋਣਾ ਹੈਗਾ, ਤੁਹਾਨੂੰ ਵਾਪਸ ਆਪਣੇ ਕੰਟਰੀ ਜਾਣਾ ਪੈਣਾ, ਠੀਕ ਆ। ਅਤੇ ਉਹਦੇ 'ਚ ਪੀ ਆਰ ਨਹੀਂ ਹੈਗੀ, ਫਿਰ ਤੁਸੀਂ ਫੈਮਿਲੀ ਨਹੀਂ ਸੱਦ ਸਕਦੇ ਜਾਂ ਤੁਸੀਂ ਆਪਣਾ ਬਿਜ਼ਨਸ ਸੈਟਅਪ ਨਹੀਂ ਕਰ ਸਕਦੇ। ਮਤਲਬ ਮਾੜਾ ਮੋਟਾ ਕੰਮ ਜੇ ਤੁਹਾਡਾ ਚੱਲਦਾ ਵਾ ਅਤੇ ਉਹ ਗਵਰਨਮੈਂਟ ਡਿਸੀਜਨ ਲਊਗੀ ਕਿ ਤੁਸੀਂ ਮਤਲਬ ਤੁਹਾਡਾ ਜਿਹੜਾ ਵੀਜ਼ਾ ਵਾ ਐਕਸਟੈਂਡ ਕੀਤਾ ਜਾਵੇ ਜਾਂ ਨਹੀਂ ਨਹੀਂ ਕੀਤਾ ਜਾਊ। ਬਟ ਇਸ ਕੰਟਰੀ ਦੇ ਵੀਜ਼ੇ ਜਿਹੜੇ ਉਹ ਮਿਲਦੇ ਆ, ਠੀਕ ਆ, ਅਤੇ ਮਿਲਣੇ ਵੀ ਆ। ਮੈਂ ਗੱਲ ਕਰਦਾ ਪਿਆ ਕਿ ਜੇ ਤੁਸੀਂ ਮੰਨ ਲਓ ਹੰਗਰੀ 'ਚ ਆਉਂਦੇ ਆ, ਹੰਗਰੀ ਤੋਂ ਬਾਅਦ 'ਚ ਜੇ ਤੁਸੀਂ ਇੱਥੇ ਆਉਣ ਤੋਂ ਬਾਅਦ 'ਚ ਕਿਤੇ ਹੋਰ ਮੂਵ ਹੋਣਾ ਚਾਹੁੰਦੇ ਆ, ਤਾਂ ਇਹ ਵੀ ਇੱਕ ਬੈਸਟ ਆਪਸ਼ਨ ਹੋ ਸਕਦਾ ਵਾ, ਕਿਉਂਕਿ ਮੋਸਟਲੀ ਲੋਕਾਂ ਨੂੰ ਹੁੰਦਾ ਕਿ ਅਸੀਂ ਇੱਕ ਵਾਰੀ ਯੂਰਪ 'ਚ ਐਂਟਰ ਹੋਈਏ, ਠੀਕ ਆ, ਉਸ ਤੋਂ ਬਾਅਦ 'ਚ ਅਸੀਂ ਪੁਰਤਗਾਲ, ਇਟਲੀ ਜਾਂ ਸਪੇਨ ਜਾਂ ਕਿਸੇ ਹੋਰ ਕੰਟਰੀ ਵਿੱਚ ਚਲ ਜਾਈਏ। ਅਤੇ ਜੇ ਤੁਸੀਂ ਹੰਗਰੀ ਦਾ workparmit ਲੈ ਕੇ ਆਉਂਦੇ ਆ ਲੀਗਲ, ਅਤੇ ਉਹ ਤੋਂ ਬਾਅਦ ਤੁਸੀਂ ਡਿਸੀਜਨ ਲੈ ਸਕਦੇ ਆ ਜੇ ਤੁਹਾਡਾ ਉੱਥੇ ਨਹੀਂ ਸੈਟਅਪ ਆਉਂਦਾ, ਉੱਥੇ ਤੁਹਾਡਾ ਕੋਈ ਕੰਮਕਾਰ ਜਿਹੜਾ ਸੈੱਟ ਨਹੀਂ ਹੈਗਾ। ਸੋ ਇਹ ਸੀਗੀ ਹੰਗਰੀ ਦੇ ਵਿੱਚ ਹੰਗਰੀ ਦਾ workparmit ਲੈਣ ਦੇ ਜਿਹੜਾ ਸੀਗਾ ਪ੍ਰੋਸੈਸ। ਹੰਗਰੀ ਦਾ ਜਿਹੜਾ workparmit ਆ ਉਹ ਤੁਹਾਨੂੰ ਛੇ ਸੱਤ ਮਹੀਨੇ ਦੇ ਵਿੱਚ ਜਿਹੜਾ ਸਾਰਾ ਪ੍ਰੋਸੈਸ ਜਿਹੜਾ ਹੋ ਕੇ ਮਿਲ ਜਾਂਦਾ ਵਾ ਅਤੇ ਹੰਗਰੀ ਦਾ ਜਿਹੜਾ ਟੀ ਆਰ ਸੀ ਕਾਰਡ ਵੀ ਸਾਰਾ ਕੁਛ ਤੁਹਾਨੂੰ ਮਿਲ ਜਾਣਾ ਵਾ। ਉਹ ਤੋਂ ਬਾਅਦ ਤੁਸੀਂ ਜੇ ਹੰਗਰੀ 'ਚ ਕੰਮ ਕਰਨਾ ਚਾਹੁੰਦੇ ਹੋ ਉੱਥੇ ਕਰ ਸਕਦੇ ਹੋ, ਜੇ ਨਹੀਂ ਕਰਨਾ ਚਾਹੁੰਦੇ ਕਿਸੇ ਹੋਰ ਜਾਣਾ ਚਾਹੁੰਦੇ ਆ ਤਾਂ ਤੁਸੀਂ ਉੱਥੇ ਵੀ ਜਾ ਸਕਦੇ ਆ। ਸੋ ਹੰਗਰੀ ਦੇ workparmit ਅਗਲੇ ਮਹੀਨੇ ਤੋਂ ਮੈਨੂੰ ਲੱਗਦਾ ਸਟਾਰਟ ਹੋ ਜਾਣੇ ਆ ਇਮੀਗ੍ਰੇਸ਼ਨ ਨਵੇਂ ਜਿਹੜੇ ਲੋਅ ਦੇ ਨਾਲ, ਅਤੇ ਤੁਸੀਂ ਅਪਲਾਈ ਕਰ ਸਕਦੇ ਹੋ। ਇਸ ਤੋਂ ਬਾਅਦ 'ਚ ਗੱਲ ਕਰਦੇ ਹਾਂ ਬਲਗਾਰੀਆ ਦੀ। ਰੀਸੈਂਟਲੀ ਬਲਗਾਰੀਆ ਅਤੇ ਰੋਮਾਨੀਆ ਅਨਾਊਂਸ ਹੋ ਗਏ ਆ ਹੈ ਨਾ ਸ਼ੈਂਗਨ ਜ਼ੋਨ ਵਾਸਤੇ। ਬਲਗਾਰੀਆ ਦੇ ਵਿੱਚ ਬਹੁਤ ਇੰਡੀਅਨ ਜਾਂ ਬਹੁਤ ਬੰਗਲਾਦੇਸ਼ੀ, ਪਾਕਿਸਤਾਨੀ ਕੋ ਇੰਨੇ ਨਹੀਂ ਆਏ ਹੈਗੇ, ਕਿਉਂਕਿ ਬਲਗਾਰੀਆ ਬਾਰੇ ਬਹੁਤਾ ਲੋਕਾਂ ਨੂੰ ਪਤਾ ਨਹੀਂ ਸੀ, ਜਾਂ ਜਿਨ੍ਹਾਂ ਨੂੰ ਪਤਾ ਸੀਗੀ ਸੀਗਾ ਉਹਨਾਂ ਨੇ ਜ਼ਿਆਦਾ ਦੱਸਿਆ ਨਹੀਂ। ਕੁਝ ਕੁ ਗਿਣੇ ਚੁਣੇ ਲੋਕ ਆ ਜਿਹੜੇ ਬਲਗਾਰੀਆ 'ਚ ਆਏ ਆ, ਜੇ ਇੰਡੀਆ ਦੇ ਵਿੱਚ ਵਾਂਗ ਤੁਸੀਂ ਕਹਿ ਲਓ, ਕਿਉਂਕਿ ਰੋਮਾਨੀਆ, ਬਲਗਾਰੀਆ ਜਾਂ ਪੋਲੈਂਡ ਵਾਂਗ ਜਾਂ ਕਿਸੇ ਹੋਰ ਕੰਟਰੀ ਵਾਂਗ ਇੱਦਾਂ ਲੋਕ ਜਿਹੜੇ ਆ ਜ਼ਿਆਦਾ ਨਹੀਂ ਆਏ ਹੈਗੇ।
ਸੋ ਬਲਗਾਰੀਆ ਦੀ ਮੈਂ ਗੱਲ ਤਾਂ ਕਰਦਾ, ਬਲਗਾਰੀਆ ਦਾ ਟੀ ਆਰ ਸੀ ਕਾਰਡ ਜਿਹੜਾ ਵਾ ਇੱਕ ਸਾਲ ਦਾ ਵੀ ਮਿਲਦਾ, ਦੋ ਸਾਲ ਦਾ ਵੀ ਮਿਲਦਾ, ਅਤੇ ਬਲਗਾਰੀਆ ਆਲਰੇਡੀ ਹੁਣ ਜਿਹੜਾ ਸ਼ੈਂਗਨ ਜ਼ੋਨ ਵਾਸਤੇ ਅਨਾਊਂਸ ਹੋ ਗਿਆ। ਬਲਗਾਰੀਆ ਦਾ ਜਿਹੜਾ ਵਰਕ ਪਰਮਿਟ ਆ ਜੇ ਤੁਹਾਡੇ ਕੋਲ ਹੈਗਾ ਵਾ ਤਾਂ ਤੁਸੀਂ ਈਜ਼ੀ ਸ਼ੈਂਗਨ ਦੇ ਕਿਸੇ ਹੋਰ ਕੰਟਰੀ 'ਚ ਘੁੰਮਣ ਫਿਰਨ ਜਾ ਸਕਦੇ ਆ। ਬਾਕੀ ਬਲਗਾਰੀਆ ਦੇ ਵਿੱਚ ਜਿਹੜੀ ਸੈਲਰੀ ਵਧੀਆ ਲੱਗਦੀ ਹੈ, ਠੀਕ ਆ। ਤਕਰੀਬਨ ਮੈਂ ਜਾਂਦਾ ਰਿਹਾ ਬਲਗਾਰੀਆ ਦੇ ਵਿੱਚ, ਹੁਣ ਵੀ ਜਾਂਦਾ ਵਾਂ, ਮੇਰੇ ਦੋਸਤ ਆ ਉੱਥੇ ਅਤੇ ਵਧੀਆ ਪੈਸੇ ਕਮਾ ਰਹੇ ਆ। ਕੁਝ ਲੋਕ ਮੁੰਡੇ ਇੱਦਾਂ ਦੇ ਜਿਹੜੇ ਮੂਵ ਹੋ ਗਏ ਆ, ਬਟ ਕੁਝ ਜਿਹੜੇ ਇੱਦਾਂ ਦੇ ਜਿਹੜੇ ਬਲਗਾਰੀਆ 'ਚ ਹੀ ਆ ਅਤੇ ਵਧੀਆ ਪੈਸੇ ਕਮਾ ਰਹੇ ਆ। ਉਹਨਾਂ ਉਹ ਕਹਿੰਦੇ ਕਿ ਸਾਨੂੰ ਪੁਰਤਗਾਲ, ਸਪੇਨ ਜਾਂ ਕਿਤੇ ਹੋਰ ਜਾਣ ਦੀ ਲੋੜ ਨਹੀਂ, ਸਾਡਾ ਵਧੀਆ ਵਾ ਜਿਹਦਾ ਸੂਤ ਆਇਆ, ਠੀਕ ਹੈ ਜੀ। ਬਾਕੀ ਬਲਗਾਰੀਆ ਦੀ ਜਿਹੜੀ ਕਰੰਸੀ ਉਹ ਵੀ ਵਧੀਆ ਵਾ, ਅਤੇ ਬਲਗਾਰੀਆ ਦਾ ਜਿਹੜਾ ਜਿਹੜਾ ਵੀਜ਼ਾ ਪ੍ਰੋਸੈਸ ਆ ਉਹ ਪੰਜ ਤੋਂ ਛੇ ਮਹੀਨੇ ਦਾ ਹੀ ਆ, ਜ਼ਿਆਦਾ ਨਹੀਂ ਹੈਗਾ। ਪੰਜ ਤੋਂ ਛੇ ਮਹੀਨੇ ਦੇ ਵਿੱਚ ਵਿੱਚ ਜਿਹੜਾ ਤੁਹਾਨੂੰ ਆ ਬਲਗਾਰੀਆ ਦਾ workparmit ਮਿਲ ਜਾਂਦਾ। ਐਜ਼ ਏ workparmit ਜੇ ਤੁਸੀਂ ਟਰਾਈ ਕਰਦੇ ਆ ਅਤੇ ਤੁਹਾਨੂੰ ਜਿਹੜੇ ਆ ninety nine percent hundred percent chance ਆ, ਕਿਉਂਕਿ workparmit ਮਿਲਦਾ ਹੀ ਮਿਲਦਾ ਵਾ। ਤੁਹਾਡੇ ਡਾਕੂਮੈਂਟ 'ਚ ਕੋਈ ਪ੍ਰੋਬਲਮ ਨਾ ਹੋਵੇ ਜਾਂ ਤੁਹਾਡੀ ਜਿਹੜੀ ਕੰਪਨੀ ਆ ਜਾਂ ਮਾਲਕ ਆ ਉਹਦੇ ਡਾਕੂਮੈਂਟ 'ਚ ਨਾ ਕੋਈ ਪ੍ਰੋਬਲਮ ਹੋਵੇ ਤਾਂ ਜਿਹੜਾ ਵਾ workparmit ਮਿਲਦਾ ਵਾ। ਈਵਨ ਜਿਹੜੇ ਫਰੈਸ਼ ਆ ਉਹਨਾਂ ਵਾਸਤੇ ਇਹ ਮੈਂ ਤੁਹਾਨੂੰ ਦੱਸ ਰਿਹਾ ਕਿ ਜਿਹੜੀ ਚਾਰ ਪੰਜ ਕੰਟਰੀ ਆ ਅਤੇ ਤੁਸੀਂ ਇਹਨਾਂ ਕੰਟਰੀਆਂ ਤੋਂ ਡੀਲ ਕਰ ਸਕਦੇ ਆ, ਇਹਨਾਂ ਕੰਟਰੀਆਂ ਦਾ ਜਿਹੜਾ ਅਪਲਾਈ ਕਰਕੇ ਤੁਸੀਂ ਯੂਰਪ 'ਚ ਆ ਸਕਦੇ ਹੋ। ਉਹ ਤੋਂ ਬਾਅਦ ਦਾ ਡਿਸੀਜਨ ਉਹ ਤੁਹਾਡੀ ਲੱਕ ਜਿਹੜਾ ਤੁਹਾਡਾ ਹੋਊਗਾ ਕਿ ਤੁਸੀਂ ਬਾਅਦ 'ਚ ਕੀ ਕਰਨਾ, ਤੁਹਾਡਾ ਉੱਥੇ ਸੂਤ ਆਇਆ ਜਾਂ ਨਹੀਂ ਆਇਆ ਜਾਂ ਕੀ ਗੱਲਬਾਤ ਬਣੀ। ਸੋ ਇਹ ਸੀਗਾ ਬਲਗਾਰੀਆ ਦਾ। ਬਲਗਾਰੀਆ ਦਾ ਤੁਸੀਂ ਅਪਲਾਈ ਕਰ ਲਓ। ਬਲਗਾਰੀਆ ਦੀ ਇਮੀਗ੍ਰੇਸ਼ਨ ਮਾਰਚ ਤੋਂ ਬਾਅਦ ਜਿਹੜੀ ਓਪਨ ਹੋ ਜਾਣੀ ਆ। ਬਲਗਾਰੀਆ ਨੇ ਟੂਰਿਸਟ ਵੀਜ਼ੇ ਦੇਣੇ ਸ਼ੁਰੂ ਕਰ ਦੇਣੇ ਆ, workparmit ਧੜਾ ਧੜ ਦੇਣੇ ਸ਼ੁਰੂ ਕਰ ਦੇਣੇ ਆ। ਟੂਰਿਸਟ ਵੀਜ਼ੇ ਦਾ ਇੱਦਾਂ ਹਜੇ ਪੈਂਡਿੰਗ ਆ, ਮਤਲਬ ਟੂਰਿਸਟ ਵੀਜ਼ੇ ਜਿਹੜੇ ਇੱਕ ਅਪ੍ਰੈਲ ਤੋਂ ਸਟਾਰਟ ਹੋ ਜਾਣੇ ਈ ਵੀਜ਼ਾ। ਜੇ ਤੁਹਾਡੀ ਬਹੁਤ ਵਧੀਆ ਟਰੈਵਲ ਹਿਸਟਰੀ ਆ, ਤੁਸੀਂ ਇੰਡੀਆ, ਪਾਕਿਸਤਾਨ, ਬੰਗਲਾਦੇਸ਼, ਨੇਪਾਲ ਤੋਂ ਆ ਜਾਂ ਤੁਸੀਂ ਅਰਬ ਕੰਟਰੀਆਂ ਦੇ ਵਿੱਚ, ਜਿਹੜੇ ਹੁਣ ਅਰਬ ਕੰਟਰੀਆਂ ਦੇ ਲੋਕ ਆ ਉਹਨਾਂ ਦੇ ਜ਼ਿਆਦਾ ਚਾਂਸ ਆ ਇਹਨਾਂ ਕੰਟਰੀਆਂ ਦਾ ਵੀਜ਼ਾ ਲੈਣ ਦੇ। ਉਹ ਇੱਦਾਂ ਵਾ ਕਿਉਂਕਿ ਤੁਸੀਂ ਜੇ ਤੁਸੀਂ ਦੁਬਈ ਦੇ ਵਿੱਚ ਅਤੇ ਤੁਸੀਂ ਮਾਸਕਟ ਟਰੈਵਲ ਕਰ ਲਓ, ਉਸ ਤੋਂ ਬਾਅਦ 'ਚ ਇੱਕ ਦੋ ਕੰਟਰੀ ਹੋਰ ਟਰੈਵਲ ਕਰ ਲਓ, ਉਹ ਤੋਂ ਬਾਅਦ ਜੇ ਤੁਸੀਂ ਅਪਲਾਈ ਕਰਦੇ ਆ ਜਿਹੜਾ ਵਾ ਬਲਗਾਰੀਆ ਦਾ, ਤਾਂ ਤੁਹਾਨੂੰ ਜਿਹੜਾ ਵਾ ਟੂਰਿਸਟ ਵੀਜ਼ਾ ਵੀ ਮਿਲ ਜਾਣਾ ਵਾ। ਸਿੰਗਲ ਐਂਟਰੀ ਦਾ ਵੀਜ਼ਾ ਜਿਹੜਾ ਮਿਲ ਜਾਂਦਾ ਵਾ, ਦਸ ਜਾਂ ਪੰਦਰਾਂ ਦਿਨ ਤੁਸੀਂ ਰਹਿਣਾ ਹੁੰਦਾ ਵਾ, ਦਸ ਦਿਨ ਦੀ ਟਰੈਵਲ ਹਿਸਟਰੀ ਬਣਾ ਕੇ। ਬਾਕੀ ਨਵੇਂ ਕੀ ਕੀ ਡਾਕੂਮੈਂਟ ਲੱਗਦੇ ਆ ਜਦੋਂ ਇਹ ਇੱਕ ਅਪ੍ਰੈਲ ਤੋਂ, ਅਤੇ ਉਹ ਵੀ ਮੈਂ ਤੁਹਾਨੂੰ ਦੱਸ ਦੂੰਗਾ। ਮੋਸਟਲੀ ਮੈਂ ਤੁਹਾਨੂੰ ਦੱਸਿਆ ਹੀ ਹੈ, ਬਟ ਮੈਂ ਫਿਰ ਤੁਹਾਨੂੰ ਇੱਕ ਵੀਡੀਓ ਬਣਾ ਕੇ ਦੱਸ ਦੂੰਗਾ ਕਿ ਬਲਗਾਰੀਆ ਦੇ ਜਿਹੜਾ ਟੂਰਿਸਟ ਵੀਜ਼ਾ ਵਾ ਉਹਦੇ ਵਾਸਤੇ ਕਿਹੜੇ ਕਿਹੜੇ ਡਾਕੂਮੈਂਟ ਚਾਹੀਦੇ ਆ। ਇਹ ਹੋ ਗਿਆ। ਇਸ ਤੋਂ ਬਾਅਦ 'ਚ ਗੱਲ ਕਰ ਲੈਂਦੇ ਪੋਲੈਂਡ ਦੀ। ਪੋਲੈਂਡ ਨੇ ਪਿਛਲੇ ਸਾਲ ਜਿਹੜੇ ਨਾ ਬਹੁਤ workparmit ਦਿੱਤੇ, ਇੰਡੀਆ ਤੋਂ ਵੀ, ਪਾਕਿਸਤਾਨ, ਬੰਗਲਾਦੇਸ਼ ਤੋਂ ਵੀ, ਇਹ ਤੋਂ ਇਲਾਵਾ ਅਰਬ ਕੰਟਰੀਆਂ ਤੋਂ ਵੀ ਬਹੁਤ ਲੋਕ ਜਿਹੜੇ ਆ ਪੋਲੈਂਡ ਗਏ। ਅੱਛਾ, ਇਹ ਤੋਂ ਬਾਅਦ ਇੱਕ ਤੁਹਾਨੂੰ ਹੋਰ ਇੰਟਰਸਟਿੰਗ ਗੱਲ ਦੱਸਦਾ, ਬਲਗਾਰੀਆ ਅਤੇ ਰੋਮਾਨੀਆ ਤੋਂ ਵੀ ਬਹੁਤ ਲੋਕ ਜਿਹੜੇ ਪੋਲੈਂਡ ਗਏ। ਇੱਥੋਂ ਕੁਝ ਹੈਗੀਆਂ ਏਜੰਸੀਆਂ ਜਾਂ ਏਜੰਟ ਜਾਂ ਪਰਸਨਲੀ ਯਾਰ ਦੋਸਤ ਜਿੱਦਾਂ ਹੁਣ ਹੁੰਦੇ ਆ ਹੈ ਨਾ ਲਿੰਕ ਦੇ ਵਿੱਚ, ਉਹਨਾਂ ਨੇ ਪਰਸਨਲੀ ਕੰਟਰੈਕਟ ਲੈ ਕੇ ਦਿੱਤੇ ਆ ਉੱਥੋਂ ਆਪਣੇ ਯਾਰਾਂ ਦੋਸਤਾਂ ਨੂੰ ਜਾਂ ਕੰਪਨੀਆਂ ਕੋਲ ਲਏ ਆ। ਕੰਟਰੈਕਟ ਲੈਣ ਤੋਂ ਬਾਅਦ 'ਚ ਉਹਨਾਂ ਨੇ ਸਾਰੇ ਡਾਕੂਮੈਂਟ ਪ੍ਰਪੇਅਰ ਕਰਕੇ ਅੰਬੈਸੀ ਵਿੱਚ ਅਪਲਾਈ ਕੀਤਾ, ਉਹਨਾਂ ਨੂੰ ਵੀਜ਼ਾ ਮਿਲਿਆ ਵਾ। ਮੇਰੇ ਵੀ ਨੋਨ ਵਿੱਚ ਕੁਝ ਮੁੰਡੇ ਇੱਦਾਂ ਦੇ ਹੈਗੇ ਜਿਹੜੇ ਰੋਮਾਨੀਆ ਤੋਂ ਪੋਲੈਂਡ ਗਏ ਐਜ਼ ਏ workparmit 'ਤੇ, ਅਤੇ ਪੋਲੈਂਡ ਦੀ ਜਿਹੜੀ ਕਰੰਸੀ ਉਹ ਜ਼ਲੇਟੀ ਆ, ਵਧੀਆ ਪੈਸੇ ਬਣਦੇ ਆ, ਛੇ ਸੱਤ ਸੌ ਜਿਹੜਾ ਵਾ ਐਗਰੀਮੈਂਟ ਲੱਗਦਾ ਵਾ, ਠੀਕ ਆ। ਬਾਕੀ ਪੋਲੈਂਡ ਯੂਰਪ ਦਾ ਕੰਟਰੀ ਆ, ਸ਼ੈਂਗਨ ਜ਼ੋਨ ਦਾ ਕੰਟਰੀ ਆ, ਅਤੇ ਜੇ ਤੁਸੀਂ ਪੋਲੈਂਡ ਜਾਂਦੇ ਆ ਅਤੇ ਪੋਲੈਂਡ ਦੇ ਟੀ ਆਰ ਸੀ ਕਾਰਡ ਦੇ ਵਿੱਚ ਜਿਹੜਾ ਕਾਰਡ ਆ ਜਾਂ ਤੁਹਾਡੇ ਕੋਲ ਵੀਜ਼ਾ ਵਾ, ਤੁਸੀਂ ਪੂਰਾ ਯੂਰਪ ਟਰੈਵਲ ਕਰ ਸਕਦੇ ਹੋ, ਕੋਈ ਇੰਨੀ ਵੱਡੀ ਗੱਲ ਨਹੀਂ ਹੈਗੀ। ਪੋਲੈਂਡ ਦੇ ਵਿੱਚ ਅਰਬ ਕੰਟਰੀਆਂ ਤੋਂ ਬਹੁਤ ਲੋਕ ਗਏ, ਐਸੇ ਡਰਾਈਵਰ ਵੀ ਬਹੁਤ ਗਏ। ਡਰਾਈਵਰਾਂ ਦੀ ਮੈਂ ਗੱਲ ਬਾਅਦ ਵਿੱਚ ਕਰੂੰਗਾ ਕਿ ਡਰਾਈਵਰਾਂ ਵਾਸਤੇ ਕਿਹੜੇ ਬੈਸਟ ਕੰਟਰੀ ਹੈ, ਅਤੇ ਮੇਰਾ ਐਕਸਪੀਰੀਅੰਸ ਜਾਂ ਜਿਹੜੇ ਮੇਰੇ ਦੋਸਤ ਡਰਾਈਵਰ ਆ ਜਾਂ ਜਿੱਦਾਂ ਨਾ ਉਹਨਾਂ ਦਾ ਐਕਸਪੀਰੀਅੰਸ ਅਤੇ ਉਹਦੇ ਨਾਲ ਰਿਲੇਟਡ ਮੈਂ ਤੁਹਾਨੂੰ ਜ਼ਰੂਰ ਉਹ ਵੀ ਦੱਸੂੰਗਾ। ਬਟ ਪੋਲੈਂਡ ਇੱਕ ਵਧੀਆ ਆਪਸ਼ਨ ਆ। ਪੋਲੈਂਡ ਦਾ ਇੱਦਾਂ ਕਿ ਜ਼ਿਆਦਾ ਟਾਈਮ ਨਹੀਂ ਲੱਗਦਾ, ਇੱਥੋਂ ਪੋਲੈਂਡ ਦਾ ਦੋ ਜਾਂ ਢਾਈ ਮਹੀਨੇ ਦੇ ਵਿੱਚ ਕੰਮ ਬਣ ਜਾਂਦਾ ਸੀ ਰੋਮਾਨੀਆ ਤੋਂ। ਅਰਬ ਕੰਟਰੀਆਂ ਤੋਂ ਵੀ ਤਿੰਨ ਤੋਂ ਚਾਰ ਮਹੀਨੇ ਦਾ ਟਾਈਮ ਲੱਗਦਾ ਵਾ, ਜ਼ਿਆਦਾ ਨਹੀਂ ਲੱਗਦਾ ਹੈਗਾ। ਬਾਕੀ ਅਪੁਆਇੰਟਮੈਂਟ 'ਤੇ ਡਿਪੈਂਡ ਆ, ਤੁਹਾਡੇ ਏਜੰਟ 'ਤੇ ਜਾਂ ਤੁਹਾਡੀ ਏਜੰਸੀ 'ਤੇ ਡਿਪੈਂਡ ਆ ਕਿ ਉਹ ਕਿੰਨੀ ਕੁ ਵਧੀਆ ਵਾ, ਕਿੰਨੀ ਕੁ ਛੇਤੀ ਕੰਮ ਕਰਾਉਂਦੀ ਆ। ਪੋਲੈਂਡ ਇੱਕ ਬੈਸਟ ਆਪਸ਼ਨ ਆ ਜੇ ਤੁਸੀਂ ਯੂਰਪ ਆਉਣਾ ਵਾ, ਤੁਸੀਂ ਇੰਡੀਆ ਤੋਂ ਆਉਣਾ ਵਾ, ਪਾਕਿਸਤਾਨ ਤੋਂ, ਈਵਨ ਏਸ਼ੀਅਨ ਕੰਟਰੀ ਕਿਸੇ ਤੋਂ ਵੀ ਆਉਣਾ ਵਾ। ਉਸ ਤੋਂ ਇਲਾਵਾ ਜੇ ਤੁਸੀਂ ਅਰਬ ਕੰਟਰੀ ਤੋਂ ਵੀ ਆਉਂਦੇ ਆ ਨਾ, ਤਾਂ ਤੁਹਾਡੇ ਵਾਸਤੇ ਬੈਸਟ ਆਪਸ਼ਨ ਆ ਪੋਲੈਂਡ। ਅਤੇ ਪੋਲੈਂਡ ਇਸ ਸਾਲ ਦੋ ਹਜ਼ਾਰ ਚੌਵੀ ਵਿੱਚ ਵੀ ਬਹੁਤ ਵੀਜ਼ੇ ਦਊਗਾ। ਪਿਛਲੇ ਸਾਲ ਇਹਨਾਂ ਨੇ ਬਹੁਤ ਵੀਜ਼ੇ ਦਿੱਤੇ ਆ, ਟੂਰਿਸਟ ਵੀਜ਼ੇ ਬਹੁਤ ਦਿੱਤੇ ਆ, workparmit ਬਹੁਤ ਦਿੱਤੇ ਆ। ਸੋ ਇਹ ਤੋਂ ਬਾਅਦ 'ਚ ਗੱਲ ਕਰ ਲੈਂਦੇ ਹਾਂ ਕਰੋਸ਼ੀਆ ਦੀ। ਕਰੋਸ਼ੀਆ ਪਿਛਲੇ ਸਾਲ ਜਿਹੜਾ ਸ਼ੈਂਗਨ ਜ਼ੋਨ ਦੇ ਵਿੱਚ ਹੈ ਨਾ ਐਂਟਰ ਹੋਇਆ ਸੀਗਾ, ਅਤੇ ਕਰੋਸ਼ੀਆ ਦਾ ਜਿਹੜਾ ਵਾ ਵੀਜ਼ਾ ਵਾ ਉਹਨੂੰ ਸੱਤ ਅੱਠ ਮਹੀਨੇ ਜਿਹੜੇ ਲੱਗਦੇ ਆ। ਕਰੋਸ਼ੀਆ ਦਾ ਇੱਦਾਂ ਵਾ, ਜਿਹੜੇ ਇੰਡੀਆ ਤੋਂ ਲੋਕ ਆਉਂਦੇ ਆ ਕਰੋਸ਼ੀਆ ਦੇ ਵਿੱਚ, ਉਹ ਦੋ ਤਰ੍ਹਾਂ ਆਉਂਦੇ ਆ। ਕਈ ਲੋਕਾਂ ਦੇ ਨਾਲ ਸਕੈਮ ਵੀ ਹੁੰਦਾ ਵਾ, ਉਹ ਵੀ ਮੈਂ ਤੁਹਾਨੂੰ ਦੱਸ ਦਿੰਦਾ ਕਿ ਕਿਹੜਾ ਸਕੈਮ ਹੁੰਦਾ। ਉੱਥੇ ਨਾ ਸੀਜ਼ਨਲ ਵੀਜ਼ਿਆਂ 'ਤੇ ਬਹੁਤ ਲੋਕ ਜਿਹੜੇ ਫਸਦੇ ਆ ਕਰੋਸ਼ੀਆ ਦੇ ਨਾਂ 'ਤੇ। ਹੁਣ ਕਈ ਲੋਕ ਕੀ ਕਰਦੇ ਆ, ਕਈ ਏਜੰਸੀਆਂ ਕੀ ਕਰਦੀਆਂ ਵਾ, ਉਹਨਾਂ ਨੂੰ ਰੈਸਟੋਰੈਂਟ ਵਾਲੇ ਜਿਹੜੇ ਬੀਚ ਸਾਈਡ ਦੇ ਨਾਲ ਰਿਲੇਟਡ ਜਿਹੜੇ ਹੋਟਲ ਜਾਂ ਰੈਸਟੋਰੈਂਟ, ਉਹਨਾਂ ਦੇ ਵਿੱਚ ਜਿਹੜੇ ਸੀਜ਼ਨਲ ਵੀਜ਼ੇ 'ਤੇ ਸੱਦ ਲੈਂਦੇ ਆ, ਜਾਂ ਫਿਰ ਐਗਰੀਕਲਚਰ ਦੇ ਨਾਲ, ਖੇਤੀਬਾੜੀ ਨਾਲ ਰਿਲੇਟਡ ਜਿਹੜੇ ਸੀਜ਼ਨਲ ਵੀਜ਼ੇ ਆ ਉਹਨਾਂ 'ਤੇ ਸੱਦ ਲੈਂਦੇ ਆ। ਸੱਦਣ ਤੋਂ ਬਾਅਦ ਸੱਤ ਸੱਤ ਅੱਠ ਅੱਠ ਲੱਖ ਰੁਪਈਆ ਬੰਦੇ ਦੇ ਕੇ ਆਏ ਹੁੰਦੇ ਆ, ਸੱਤ ਲੱਖ ਰੁਪਈਆ ਤਕਰੀਬਨ ਜਿਹੜੇ ਆ ਲੈਂਦੇ ਲੈਂਦੇ ਆ ਕਰੋਸ਼ੀਆ। ਇਹ ਤੋਂ ਉੱਪਰ ਵੀ ਦਿੱਤੇ ਆ ਲੋਕਾਂ ਨੇ ਦਸ ਦਸ ਬਾਰਾਂ ਬਾਰਾਂ ਲੱਖ ਰੁਪਈਆ ਵੀ। ਅਤੇ ਉਹ ਦੇਣ ਤੋਂ ਬਾਅਦ 'ਚ ਫਿਰ ਜਿਹੜਾ ਸੀਜ਼ਨਲ ਵੀਜ਼ਾ ਵਾ ਉਹਦੇ 'ਤੇ ਕੀ ਕਰਦੇ ਮਾਲਕ, ਤਿੰਨ ਚਾਰ ਪੰਜ ਮਹੀਨੇ ਦਾ ਸੀਜ਼ਨ ਹੁੰਦਾ, ਉਹ ਤੋਂ ਬਾਅਦ 'ਚ ਕਹਿੰਦੇ ਕਿ ਜਾਓ, ਸਾਡੇ ਕੋਲ ਕੰਮ ਹੈ ਨਹੀਂ। ਬੰਦੇ ਫਿਰ ਉੱਥੇ ਜਿਹੜੇ ਆ ਉਹ ਉਹਨਾਂ ਕੋਲ ਕੰਮ ਨਹੀਂ ਹੁੰਦਾ, ਫਿਰ ਉਹ ਪ੍ਰੋਬਲਮ ਆਉਂਦੀ ਆ। ਸੋ ਇਸ ਕਰਕੇ ਕਰੋਸ਼ੀਆ ਨੇ ਪਿਛਲੇ ਸਾਲ ਕਾਫੀ ਵੀਜ਼ੇ ਦਿੱਤੇ ਆ। ਕਰੋਸ਼ੀਆ ਨੇ ਪਿਛਲੇ ਸਾਲ ਇੱਕ ਲੱਖ ਸੱਠ ਹਜ਼ਾਰ ਦੇ ਜਿਹੜੇ ਆ ਨੀਅਰ ਅਬਾਊਟ ਜਿਹੜਾ ਵੀਜ਼ਾ ਦਿੱਤਾ ਵਾ, ਵਰਕ ਪਰਮਿਟ ਜਿਹੜੇ ਆ ਉਹਨਾਂ ਨੇ ਦਿੱਤੇ ਆ। ਉਹ ਤੋਂ ਪਹਿਲਾਂ ਇੱਕ ਲੱਖ ਚੌਵੀ ਹਜ਼ਾਰ ਉਹਨਾਂ ਨੇ ਵਰਕ ਪਰਮਿਟ ਦਿੱਤੇ ਸੀਗੇ। ਅਤੇ ਕਰੋਸ਼ੀਆ ਦੋ ਹਜ਼ਾਰ ਚੌਵੀ ਵਿੱਚ ਵੀ ਬਹੁਤ ਵਰਕਪਰਮਿਟ ਦਊਗਾ, ਕਿਉਂਕਿ ਇਹਨਾਂ ਕੰਟਰੀਆਂ ਨੂੰ ਬਹੁਤ ਜਿਹੜੀ ਲੋੜ ਆ ਵਰਕਰਾਂ ਦੀ, ਕਿਉਂਕਿ ਇੱਥੋਂ ਵਾਲੇ ਲੋਕ ਆ ਜਿਹੜੇ ਹੋਰ ਪਾਸੇ ਮੂਵ ਹੋਈ ਜਾਂਦੇ, ਉਹ ਕੰਮ ਨਹੀਂ ਕਰਦੇ ਹੈਗੇ, ਕੰਸਟਰਕਸ਼ਨ ਦਾ, ਐਗਰੀਕਲਚਰ ਦਾ, ਇੱਦਾਂ ਦਾ। ਸੋ ਇਸ ਕਰਕੇ ਜਿਹੜੀ ਏਸ਼ੀਅਨ ਵਰਕਰ ਇਹ ਲੈ ਕੇ ਆ ਰਹੇ ਆ ਅਤੇ ਕਰੋਸ਼ੀਆ ਦਾ ਤੁਸੀਂ ਅਪਲਾਈ ਕਰ ਸਕਦੇ ਆ। ਪੈਸੇ ਕਿੰਨੇ ਦੇਣੇ ਆ, ਕਿੰਨੇ ਨਹੀਂ, ਉਹ ਤੁਹਾਡੇ 'ਤੇ ਡਿਪੈਂਡ ਆ। ਮੋਸਟਲੀ ਹੁਣ ਜਿਹੜੇ ਜਿਹੜੇ ਕੰਟਰੀ ਸ਼ੈਂਗਨ ਜ਼ੋਨ ਵਿੱਚ ਆ ਜਾਂਦੇ ਆ, ਇੰਡੀਆ ਤੋਂ ਬਾਹਰ, ਸੋਰੀ ਪੰਜਾਬ ਤੋਂ ਬਾਅਦ 'ਚ ਬਾਹਰ, ਜੇ ਤੁਸੀਂ Bombay side, Kerala side, Calcutta side ਦੀ ਗੱਲ ਕਰੋ ਤਾਂ ਲੋਕ ਘੱਟ ਪੈਸੇ ਦੇ ਕੇ ਆਉਂਦੇ ਆ। ਬਟ ਇਹ ਜਿਹੜੇ ਪੰਜਾਬ ਆ, ਪੰਜਾਬ ਦੇ ਵਿੱਚ ਛੇ ਸੱਤ ਲੱਖ ਰੁਪਈਆ ਤਾਂ ਆਮ ਹੀ ਆ। ਜੇ ਲੋਕੀ ਗੱਲ ਕਰਦੇ ਕਿ ਅਸੀਂ ਯੂਰਪ ਚੱਲੇ ਹਾਂ, ਸ਼ੈਂਗਨ ਜ਼ੋਨ 'ਚ ਚੱਲੇ ਹਾਂ, ਈਵਨ ਲੋਕਾਂ ਲੋਕਾਂ ਨੂੰ ਇੰਨਾ ਹੈਗਾ ਵਾ, ਮਾਲਦੋਵਾ ਵਰਗੇ ਕੰਟਰੀ ਦਾ ਵੀ ਸੱਤ ਸੱਤ ਲੱਖ ਰੁਪਏ ਲੋਕੀ ਦੇ ਕੇ ਆਏ ਆਖੇ ਜੀ ਇਹ ਯੂਰਪ ਦੇ ਵਿੱਚ ਆ। ਬਟ ਯੂਰਪ ਦੇ ਵਿੱਚ ਹੋਣਾ ਜਾਂ ਸ਼ੈਂਗਨ ਜ਼ੋਨ 'ਚ ਹੋਣਾ ਇਹ ਅਲੱਗ ਦੋ ਗੱਲਾਂ ਵਾ, ਕਿਉਂਕਿ ਸ਼ੈਂਗਨ ਜ਼ੋਨ ਦੇ ਵਿੱਚ ਜਿਹੜਾ ਕੰਟਰੀ ਆ ਤੁਸੀਂ ਕਿਤੇ ਵੀ ਈਜ਼ੀਲੀ ਘੁੰਮ ਸਕਦੇ ਹੋ, ਕੋਈ ਪ੍ਰੋਬਲਮ ਨਹੀਂ ਹੈਗੀ। ਬਟ ਯੂਰਪ ਦੇ ਨਾਂ 'ਤੇ ਨਾ ਬੜੀ ਠੱਗੀ ਹੁੰਦੀ ਆ। ਸੋ ਕਰੋਸ਼ੀਆ ਦੇ ਵਿੱਚ ਤੁਸੀਂ ਅਪਲਾਈ ਕਰ ਸਕਦੇ ਆ। ਅਤੇ ਕਰੋਸ਼ੀਆ ਦਾ ਮੋਸਟਲੀ ਹੁਣ ਜਿਹੜੀਆਂ ਅੰਬੈਸੀਆਂ ਵਾ ਉਹ ਇੱਕ ਬੰਬੇ 'ਚ ਆ, ਚੇਨਈ 'ਚ ਆ, ਦਿੱਲੀ 'ਚ ਆ। ਅੰਬੈਸੀਆਂ ਜਿਹੜੀਆਂ ਕਾਫੀ ਆ ਅਤੇ ਜਿਹੜੀ ਅਪੁਆਇੰਟਮੈਂਟ ਈਜ਼ੀਲੀ ਮਿਲ ਜਾਂਦੀ ਆ ਅਤੇ ਬੰਦੇ ਨੂੰ ਦਿੱਕਤ ਨਹੀਂ ਹੁੰਦੀ। ਛੇ ਸੱਤ ਮਹੀਨੇ ਦੇ ਵਿੱਚ ਜਿਹੜਾ ਬੰਦਾ ਪਹੁੰਚ ਜਾਂਦਾ ਵਾ ਐਜ਼ ਏ workparmit. ਜੇ ਤੁਸੀਂ ਫਰੈਸ਼ ਆ ਤਾਂ ਤੁਸੀਂ ਅਪਲਾਈ ਕਰੋ। ਅਤੇ ਆਖਰ 'ਤੇ ਗੱਲ ਕਰਦੇ ਰੋਮਾਨੀਆ ਦੀ। ਰੋਮਾਨੀਆ ਦਾ ਥੋੜ੍ਹਾ ਜਿਹਾ ਕੰਮ ਜਿਹੜਾ ਵਾ ਡਿਫਰੈਂਟ ਆ, ਡਿਫੀਕਲਟ ਆ, ਬਟ ਮੈਂ ਤੁਹਾਨੂੰ ਪ੍ਰੋਸੈਸ ਦੱਸ ਦਿੰਦਾ ਵਾਂ। ਰੋਮਾਨੀਆ ਦਾ ਜਿਹੜਾ workparmit ਆ ਉਹਨੂੰ ਘੱਟੋ ਘੱਟ ਇੱਕ ਸਾਲ ਲੱਗਦਾ। ਉਹਦਾ ਕਾਰਨ ਇਹ ਆ, ਸਭ ਤੋਂ ਪਹਿਲਾਂ ਇੱਥੇ ਕੰਪਨੀ ਨਹੀਂ ਮਿਲਦੀ, ਠੀਕ ਆ, ਜਿਹੜੀਆਂ ਤੁਹਾਡੀਆਂ ਏਜੰਸੀਆਂ ਜਾਂ ਜਿੱਦਾਂ ਵਾ, ਉਹ ਜੇ ਕੰਪਨੀ ਮਿਲਦੀ ਮਿਲਦੀ ਆ ਅਤੇ ਕੰਪਨੀ ਦਾ ਜਦੋਂ ਕੰਮ ਸਟਾਰਟ ਹੋਇਆ ਹੁੰਦਾ, ਜੇ ਮੰਨ ਲਓ ਉਹਦਾ ਪ੍ਰੋਜੈਕਟ ਇੱਕ ਸਾਲ ਦਾ ਵਾ, ਠੀਕ ਆ, ਅਤੇ ਉਹਦਾ ਜਿਹੜਾ ਕੰਮ ਸਟਾਰਟ ਹੋਇਆ ਹੁੰਦਾ ਵਾ ਉਦੋਂ ਉਹ ਉਹਨਾਂ ਉਹ ਕਿਸੇ ਏਜੰਸੀ ਨਾਲ, ਕਿਸੇ ਏਜੰਟ ਨਾਲ, ਕਿਸੇ ਨਾਲ ਵੀ ਹੈ ਨਾ ਕੰਟੈਕਟ ਕਰਦੇ ਕਿ ਸਾਨੂੰ ਬੰਦੇ ਦਿਓ, ਵੀ ਸਾਨੂੰ ਇੰਨੇ ਬੰਦੇ ਚਾਹੀਦੇ ਆ। ਉਹ ਬੰਦੇ ਜਦੋਂ ਅਤੇ ਰੋਮਾਨੀਆ ਦਾ ਜਿਹੜਾ ਵਾ ਕੰਪਨੀਆਂ ਨੂੰ ਪਹਿਲਾਂ ਕੰਪਨੀਆਂ ਨਹੀਂ ਮਿਲਦੀਆਂ, ਜੇ ਕੰਪਨੀਆਂ ਮਿਲਦੀਆਂ ਵਾ ਉੱਧਰੋਂ ਉਹਨਾਂ ਦਾ ਪ੍ਰੋਜੈਕਟ ਸਟਾਰਟ ਹੋਇਆ ਹੁੰਦਾ, ਇੱਧਰੋਂ ਪ੍ਰੋਸੈਸ ਬੰਦੇ ਦਾ ਸਟਾਰਟ ਕਰ ਦਿੰਦੇ ਆ। ਪਹਿਲੋਂ ਉਹ ਜਿਹੜਾ ਆਫਰ ਲੈਟਰ ਤਾਂ ਚਲੋ ਕੰਪਨੀ ਦੇ ਹੱਥ 'ਚ ਹੁੰਦਾ, ਇੱਕ ਵੀਕ ਦੇ ਵਿੱਚ ਦੇ ਦਿੰਦੇ ਆ, ਕਿਉਂਕਿ ਆਫਰ ਲੈਟਰ ਦਾ ਕੋਈ ਏਡਾ ਨਹੀਂ ਹੁੰਦਾ। ਆਫਰ ਲੈਟਰ ਤਾਂ ਉਹਨਾਂ ਪ੍ਰਿੰਟ ਕਰਨਾ ਹੁੰਦਾ ਵਾ, ਬਸ ਰਿਕੁਆਇਰਮੈਂਟ ਲਿਖ ਦੇਣੀਆਂ ਹੁੰਦੀਆਂ ਜਿਹੜੀਆਂ ਏਜੰਟ ਨੇ ਕਹੀਆਂ, ਉਹ ਫੋਰਮੈਲਿਟੀ ਹੁੰਦੀ, ਉਹਨੂੰ ਛੱਡੋ। ਉਸ ਤੋਂ ਬਾਅਦ ਸਾਰੇ ਜਿਹੜੇ ਡਾਕੂਮੈਂਟ ਪ੍ਰਪੇਅਰ ਕਰਕੇ ਉਹ ਅਪਲਾਈ ਕਰਦੇ ਇਮੀਗ੍ਰੇਸ਼ਨ ਦੇ ਵਿੱਚ workparmit ਵਾਸਤੇ, ਜਿਹਨੂੰ ਮੁੰਕਾ ਕਹਿੰਦੇ ਹੈ ਨਾ। workparmit ਨੂੰ ਤਿੰਨ ਤਿੰਨ ਮਹੀਨੇ ਲੱਗ ਜਾਂਦੇ ਆ, ਕਈਆਂ ਸਿਟੀਆਂ 'ਚ ਚਾਰ ਵੀ ਲੱਗ ਜਾਂਦੇ, ਕਈਆਂ 'ਚ ਇੱਕ ਮਹੀਨੇ 'ਚ ਵੀ ਮਿਲ ਜਾਂਦਾ। ਤਿੰਨ ਮਹੀਨੇ ਦਾ ਉਹ ਪ੍ਰੋਸੈਸ ਹੋ ਗਿਆ। ਉਹ ਤੋਂ ਬਾਅਦ 'ਚ workparmit ਇੰਡੀਆ ਜਾਂਦਾ, ਸਾਰੇ ਡਾਕੂਮੈਂਟ ਇੰਡੀਆ ਜਾਂਦੇ ਆ, ਅਪੁਆਇੰਟਮੈਂਟ ਦਾ ਇਸ਼ੂ ਪੈ ਜਾਂਦਾ ਵਾ, ਅਪੁਆਇੰਟਮੈਂਟ ਦੋ ਦੋ ਮਹੀਨੇ ਲੇਟ ਮਿਲਦੀ ਆ, ਦੋ ਮਹੀਨੇ ਤੁਹਾਡੇ ਉਹ ਵੇਸਟ ਹੁੰਦੇ। ਉਸ ਤੋਂ ਬਾਅਦ 'ਚ ਜਦੋਂ ਤੁਸੀਂ ਜਾਂਦੇ ਆ ਐਮਬੈਸੀ ਦੇ ਵਿੱਚ, ਦੋ ਤਿੰਨ ਮਹੀਨੇ ਤੁਹਾਡੇ ਹੋਰ ਵੇਸਟ ਹੁੰਦੇ ਆ। ਘੱਟੋ ਘੱਟ ਨੌ ਦਸ ਮਹੀਨੇ ਦਾ ਜਿਹੜਾ ਚੱਕਰ ਉਹ ਚੱਲ ਜਾਂਦਾ ਵਾ। ਦੋ।
ਦਸ ਮਹੀਨੇ ਜਿਹੜੇ ਆ ਵੇਸਟ ਹੁੰਦੇ ਆ। ਉਦੋਂ ਨੂੰ ਕੰਪਨੀ ਦਾ ਪ੍ਰੋਜੈਕਟ ਜਿਹੜਾ ਵਾ ਅੱਧੇ ਨਾਲੋਂ ਜ਼ਿਆਦਾ ਖਤਮ ਹੋ ਗਿਆ ਹੁੰਦਾ, ਕਿਉਂਕਿ ਮੋਸਟਲੀ ਇੱਕ ਜਿਹੜੀ ਬਿਲਡਿੰਗ ਆ ਸੱਤ ਜਾਂ ਅੱਠ ਮੰਜ਼ਿਲ ਦੀ ਇੱਕ ਬਿਲਡਿੰਗ ਜਿਹੜੀ ਆ, ਉਹ ਹੀ ਬਣਾ ਦਿੰਦੇ ਆ, ਸੱਤ ਅੱਠ ਨੌ ਮਹੀਨੇ ਦੇ ਵਿੱਚ ਜਿਹੜੀ ਰੈਡੀ ਹੋ ਜਾਂਦੀ ਆ। ਸੋ ਆ ਬਾਅਦ ਵਿੱਚ ਫਿਰ ਜਿਹੜੀ ਕੰਪਨੀ ਆ ਉਹ ਕਹਿੰਦੀ ਕਿ ਸਾਨੂੰ ਬੰਦੇ ਨਹੀਂ ਚਾਹੀਦੇ। ਬਹੁਤ ਲੋਕ ਇੱਦਾਂ ਦੇ ਆ ਜਿਨ੍ਹਾਂ ਦੇ ਵੀਜ਼ੇ ਲੱਗੇ, ਕੰਪਨੀਆਂ ਨੇ ਸੱਦੇ ਨਹੀਂ ਹੈਗੇ। ਬਹੁਤ ਲੋਕ ਇੱਦਾਂ ਦੇ ਜਿਨ੍ਹਾਂ ਦੇ ਵਰਕ ਪਰਮਿਟ ਆਏ, ਕੰਪਨੀਆਂ ਨੇ ਕੈਂਸਲ ਕਰਤੇ, ਸਾਨੂੰ ਬੰਦੇ ਨਹੀਂ ਚਾਹੀਦੇ। ਇੱਦਾਂ ਬਹੁਤ ਜਿਹੜੀ ਹੁੰਦੀ ਆ। ਰੋਮਾਨੀਆ ਜਿਹੜਾ ਵਾ ਕੰਟਰੀ ਇਸ ਸਾਲ ਉਹ ਵੀ ਅਨਾਉਂਸ ਹੋਇਆ ਸ਼ੈਂਗਨ ਜ਼ੋਨ ਵਾਸਤੇ, ਮਤਲਬ ਕਿ ਮਾਰਚ ਤੋਂ ਬਾਅਦ 'ਚ ਬਾਏ ਏਅਰ ਤੁਸੀਂ ਸ਼ੈਂਗਨ ਜ਼ੋਨ 'ਚ ਜਾ ਸਕਦੇ ਹੋ, ਕੋਈ ਇਸ਼ੂ ਨਹੀਂ ਹੈਗਾ। ਅਤੇ ਰੋਮਾਨੀਆ ਦੇ ਵਿੱਚ ਜਿਹੜਾ ਕੰਮ ਬਹੁਤ ਆ, ਮਤਲਬ ਰੋਮਾਨੀਆ ਨੇ ਇਸ ਸਾਲ ਦੋ ਹਜ਼ਾਰ ਚੌਵੀ 'ਚ ਅਨਾਉਂਸ ਕੀਤਾ ਕਿ ਸਾਨੂੰ ਇੱਕ ਲੱਖ ਚੌਵੀ ਹਜ਼ਾਰ ਵਰਕਰ ਜਿਹੜਾ ਵਾ ਇਸ ਸਾਲ ਚਾਹੀਦਾ ਵਾ, ਐਜ਼ ਏ ਸਾਰੇ ਜਿਹੜੇ ਜਿੰਨੇ ਵੀ ਕੰਸਟਰਕਸ਼ਨ ਨਾਲ ਰਿਲੇਟਡ, ਹੋਟਲ ਨਾਲ, ਸਾਰੇ ਜਿਹੜੀਆਂ ਜਿੰਨੇ ਵੀ ਕਿੱਤੇ ਉਹਨਾਂ ਨਾਲ ਰਿਲੇਟਡ ਇਹਨਾਂ ਨੂੰ ਜਿਹੜੇ ਇੰਨੇ ਵਰਕਰ ਚਾਹੀਦੇ ਆ। ਸੋ ਇਹ ਜਿਹੜਾ ਆਪਸ਼ਨ ਆ, ਇਹਦੇ 'ਚ ਟਾਈਮ ਜ਼ਿਆਦਾ ਲੱਗਦਾ ਵਾ, ਹੋ ਸਕਦਾ, ਬਟ ਹਜੇ ਕੋਈ ਸ਼ੋਰ ਨਹੀਂ ਹੈਗਾ, ਹੋ ਸਕਦਾ ਜਿਹੜਾ ਪ੍ਰਾਈਸ ਵੀ ਵੱਧ ਜਾਵੇ। ਹੁਣ ਮੋਸਟਲੀ ਤਿੰਨ, ਸਾਢੇ ਤਿੰਨ, ਚਾਰ ਲੱਖ ਰੁਪਈਏ ਦੇ ਵਿੱਚ ਬੰਦਾ ਰੋਮਾਨੀਆ ਆ ਜਾਂਦਾ ਵਾ, ਠੀਕ ਆ। ਬਟ ਹੁਣ ਮਾਰਚ ਤੋਂ ਬਾਅਦ 'ਚ ਕਿੰਨਾ ਪ੍ਰਾਈਸ ਕਾ ਹੋ ਜਾਂਦਾ ਵਾ, ਕੀ ਹੁੰਦਾ ਵਾ, ਉਹ ਤਾਂ ਹਜੇ ਕੁਛ ਨਹੀਂ ਪਤਾ। ਮੋਸਟਲੀ ਪ੍ਰਾਈਸ ਵਧਣਾ ਵਧਣਾ ਵਾ, ਕਿਉਂਕਿ ਲੋਕਾਂ ਨੇ ਲੋਕਾਂ ਨੂੰ ਪਤਾ ਕਿ ਸ਼ੈਂਗਨ ਜ਼ੋਨ ਦੇ ਵਿੱਚ ਆ ਗਿਆ। ਹੁਣ ਇਹ ਜਿਹੜੇ ਕੰਟਰੀ ਆ, ਇਹ ਕੰਟਰੀ ਤੁਹਾਨੂੰ ਪੰਜ ਸੱਤ ਲੱਖ ਰੁਪਈਏ ਦੇ ਵਿੱਚ ਜਿਹੜਾ ਵਾ ਈਜ਼ੀਲੀ ਜਿਹੜਾ ਵਾ ਪਹੁੰਚਾ ਦੇਣਗੇ ਯੂਰਪ ਦੇ ਵਿੱਚ, ਜਿਹੜੇ ਮੈਂ ਤੁਹਾਨੂੰ ਕੰਟਰੀ ਦੱਸੇ ਆ। ਅਤੇ ਉਹਦੇ ਤੋਂ ਬਾਅਦ 'ਚ ਜੇ ਤੁਹਾਡਾ ਉਹ ਉੱਥੇ ਕੰਮ ਸੈੱਟ ਆਉਂਦਾ ਵਾ, ਤੁਹਾਡਾ ਵਧੀਆ ਚੱਲਦਾ ਅਤੇ ਤੁਸੀਂ ਠੀਕ ਆ। ਜੇ ਤੁਹਾਡਾ ਕੰਮ ਨਹੀਂ ਸੈੱਟ ਆ, ਨਹੀਂ ਕੋਈ ਪ੍ਰੋਬਲਮ ਤੁਹਾਨੂੰ ਮਤਲਬ ਆ ਰਹੀ ਆ, ਉਹ ਤੋਂ ਬਾਅਦ ਤੁਸੀਂ ਸੋਚ ਸਕਦੇ ਆ ਕਿ ਤੁਸੀਂ ਕੀ ਕਰਨਾ ਵਾ, ਤੁਸੀਂ ਡਿਸੀਜਨ ਲੈ ਸਕਦੇ ਹੋ। ਸੋ ਇਹ ਜਿਹੜੇ ਕੰਟਰੀ ਆ, ਇਹਨਾਂ ਬਾਰੇ ਮੈਂ ਤੁਹਾਨੂੰ ਤਾਂ ਦੱਸਿਆ ਕਿ ਯੂਰਪ ਦੇ ਜਿਹੜੇ ਕੰਟਰੀ ਆ ਈਜ਼ੀਲੀ ਵੀਜ਼ਾ ਦੇ ਦਿੰਦੇ ਆ, ਵੀਜ਼ਾ ਹੰਡਰਡ ਪਰਸੈਂਟ ਮਿਲਣ ਦੇ ਚਾਂਸ ਆ, ਕਿਉਂਕਿ workparmit ਜਿਹੜਾ ਵਾ ਕਦੀ ਰਿਫਿਊਜ਼ ਨਹੀਂ ਹੁੰਦਾ, ਬਹੁਤ ਘੱਟ ਚਾਂਸ ਹੁੰਦੇ ਆ। ਤੁਹਾਡੇ ਡਾਕੂਮੈਂਟ ਵਿੱਚ ਮਿਸ ਹੋਣ ਤਾਂ ਹੋ ਸਕਦਾ ਵਾ, ਬਟ ਨੋਰਮਲੀ ਜਿਹੜਾ ਵਾ ਜਿੱਦਾਂ ਟੂਰਿਸਟ ਵੀਜ਼ਾ ਉਹਦੇ ਵਾਂਗੂ ਇਹ ਰਿਫਿਊਜ਼ ਨਹੀਂ ਹੁੰਦਾ ਹੈਗਾ। ਸੋ ਕੋਈ ਰਿਫਿਊਜ਼ਲ ਹੋਣ ਦੇ ਜਿਹੜੇ ਚਾਂਸ ਨਹੀਂ ਹੈਗੇ। ਸੋ ਇਸ ਕਰਕੇ ਤੁਸੀਂ ਟਰਾਈ ਕਰ ਸਕਦੇ ਆ ਯੂਰਪ ਆਉਣਾ, ਕਿਉਂਕਿ ਮੇਰਾ ਕੰਮ ਮੈਂ ਤੁਹਾਨੂੰ ਇਹ ਚੀਜ਼ ਇਸ ਲਈ ਦੱਸ ਰਿਹਾ ਕਿ ਡੋਂਕੀ ਲਾ ਕੇ ਜਾਂ ਇੱਦਾਂ ਉੱਦਾਂ ਧੋਖੇਧੜੀ ਦੇ ਨਾਲ ਹੈ ਨਾ ਆਉਣ ਨਾਲੋਂ ਬਜਾਏ ਚੰਗਾ ਤੁਸੀਂ as a workparmit apply ਕਰੋ ਅਤੇ ਵਰਕ ਪਰਮਿਟ 'ਤੇ ਤੁਸੀਂ ਆਓ। ਯੂਰਪ ਦੇ ਜਿਹੜੇ ਕੰਟਰੀ ਆ ਈਜ਼ੀਲੀ ਜਿਹੜਾ workparmit ਦੇ ਰਿਹਾ ਅਤੇ ਇਹਨਾਂ ਦੀ ਰਿਕੁਆਇਰਮੈਂਟ ਜਿਹੜੀ ਬਹੁਤ ਆ ਅਤੇ ਈਜ਼ੀਲੀ ਜਿਹੜੇ ਡਾਕੂਮੈਂਟ ਤੁਸੀਂ ਪ੍ਰਪੇਅਰ ਕਰ ਸਕਦੇ ਆ। ਸੋ ਬਹੁਤੀ ਬੈਂਕ ਸਟੇਟਮੈਂਟ ਨਹੀਂ ਚਾਹੀਦੀ, ਬਹੁਤਾ ਕੁਝ ਲੰਮੇ ਚੌੜੇ ਡਾਕੂਮੈਂਟ ਨਹੀਂ ਚਾਹੀਦੇ ਹੈਗੇ। ਸੋ ਸਾਰਾ ਕੰਮ ਏਜੰਸੀਆਂ ਨੇ, ਏਜੰਟਾਂ ਨੇ ਕਰਨਾ ਹੁੰਦਾ। workparmit ਜਿਹੜਾ ਤੁਹਾਡਾ ਆ ਜਾਂਦਾ, ਉਸ ਤੋਂ ਬਾਅਦ ਸਾਰਾ ਪ੍ਰੋਸੈਸ ਸ਼ੁਰੂ ਹੁੰਦਾ। ਇੱਕ ਇੰਟਰਵਿਊ ਆ, ਉਹ ਤੁਸੀਂ ਜਿਹੜੀ ਆ ਉਹਦੇ ਵਾਸਤੇ ਤਿਆਰੀ ਕਰਨੀ ਹੁੰਦੀ ਆ। ਇਹ ਜਿੰਨੇ ਵੀ ਮੈਂ ਤੁਹਾਨੂੰ ਕੰਟਰੀ ਦੱਸੇ, ਸਾਰਿਆਂ ਦੀ ਇੰਟਰਵਿਊ ਤੁਹਾਨੂੰ ਦੇਣੀ ਪੈਣੀ ਆ, ਤੁਹਾਨੂੰ ਇੰਟਰਵਿਊ ਵਾਸਤੇ ਜਾਣਾ ਪੈਣਾ ਵਾ ਅਤੇ ਉਸ ਤੋਂ ਬਾਅਦ ਤੁਹਾਡਾ ਡਿਸੀਜਨ ਹੋਊਗਾ ਕਿ ਤੁਹਾਨੂੰ ਵੀਜ਼ਾ ਮਿਲਦਾ ਜਾਂ ਨਹੀਂ ਮਿਲਦਾ, ਬਟ ਡਿਪੈਂਡ ਤੁਹਾਡੇ ਡਾਕੂਮੈਂਟ 'ਤੇ ਜਾਂ ਤੁਹਾਡੇ 'ਤੇ ਆ, ਤੁਹਾਨੂੰ ਵੀਜ਼ਾ ਜਿਹੜਾ ਮਿਲੂਗਾ। ਸੋ ਤਕਰੀਬਨ ਲੋਕਾਂ ਨੂੰ ਵੀਜ਼ੇ ਮਿਲਦੇ ਮਿਲਦੇ ਆ। ਸੋ ਇਹ ਜਿਹੜੇ ਕੰਟਰੀ ਆ, ਤੁਸੀਂ ਇਹਨਾਂ 'ਚ ਅਪਲਾਈ ਕਰੋ ਅਤੇ ਤੁਹਾਨੂੰ ਵੀਜ਼ਾ ਜਿਹੜਾ ਸੌ ਪਰਸੈਂਟ ਜਿਹੜਾ ਮਿਲੂਗਾ। ਸੋ ਇਹ ਸੀਗਾ ਅੱਜ ਦੀ ਵੀਡੀਓ। ਬਾਕੀ ਚੰਗੀ ਲੱਗੀ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ।